ਡੇਬਰੋਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅਮਰਿਤਪਾਲ ਸਿੰਘ ਵੱਲੋਂ ਅੱਜ ਵੀਡੀਓ ਕਾਨਫਰencing ਰਾਹੀਂ ਹਾਈ ਕੋਰਟ ਦੇ ਵਿੱਚ ਪੇਸ਼ੀ ਪੁੱਗਤੀ ਗਈ ਹੈ ਡੇਬਰੋਗੜ੍ਹ ਪੇਚੜ ਦੇ ਮਗਰੋਂ ਪਹਿਲੀ ਵਾਰ ਅਮਰਿਤਪਾਲ ਸਿੰਘ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ ਇਸ ਤੋਂ ਪਹਿਲਾਂ ਜੇਕਰ ਯਾਦ ਹੋਵੇ ਤਾਂ ਹਲਕਾ ਖਡੂਰ ਸਾਹਿਬ ਤੋਂ ਵੱਡੇ ਲੀਡ ਨਾਲ ਜਿੱਤਨ ਮਗਰੋਂ ਜਦੋਂ ਪਤੌਰ ਸੰਸਦ ਸੰਵਿਧਾਨ ਦੇ ਸੋਚ ਚੁੱਕੜ ਵਾਸਤੇ ਅਮਰਿਤਪਾਲ ਸਿੰਘ ਨੂੰ ਦਿੱਲੀ ਦੇ ਵਿੱਚ ਲਿਆਂਦਾ ਗਿਆ ਸੀ ਤਾਂ ਅਮਰਿਤਪਾਲ ਸਿੰਘ ਦੀ ਇੱਕ ਵੀ ਝਲਕ ਸਾਹਮਣੇ ਨਹੀਂ ਆਈ ਸੀ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਸੀ ਤਾਂ ਦੱਸ ਜਾਈਏ ਕਿ ਇਸ ਸਮੇਂ ਸੰਸਦ ਦੇ ਸਰਦ ਰੁੱਤ اجلاس ਚੱਲ ਰਹੇ ਨੇ ਜਿਸ ਦੇ ਵਿੱਚ ਭਾਸ਼ਣ ਦੇਣ ਵਾਸਤੇ ਅਤੇ ਮੁੱਦੇ ਚੁੱਕਣ ਵਾਸਤੇ ਅਮਰਿਤਪਾਲ ਸਿੰਘ ਵੱਲੋਂ ਪੈਰੋਲ ਦੀ ਇਜਾਜ਼ਤ ਮੰਗੀ ਗਈ ਹੈ ਜਿਸ ਤੇ ਅੱਜ ਹਾਈ ਕੋਰਟ ਦੇ ਵਿੱਚ ਵੀਡੀਓ ਕਾਨਫਰencing ਰਾਹੀਂ ਐਮਪੀ ਅਮਰਿਤਪਾਲ ਸਿੰਘ ਪੇਸ਼ ਹੋਏ ਨੇ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਵਕੀਲਾਂ ਦੀ ਚੱਲ ਰਹੀ ਹੜਤਾਲ ਕਾਰਨ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਵਕੀਲ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ ਐਮਪੀ ਅਮਰਿਤਪਾਲ ਸਿੰਘ ਨੇ ਆਪਣਾ ਪੱਖ ਖੁਦ ਹੀ ਮਾਣਯੋਗ ਅਦਾਲਤ ਦੇ ਸਾਹਮਣੇ ਰੱਖਿਆ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਦਲੀਲ ਪੇਸ਼ ਕਰਦਿਆਂ ਅਮਰਿਤਪਾਲ ਸਿੰਘ ਨੇ ਲਗਾਤਾਰ ਨਜ਼ਰਬੰਦੀ ਕਾਰਨ ਉਹਨਾਂ ਨੂੰ ਉਹਨਾਂ ਦੇ ਸੰਸਦੀ ਹਲਕੇ ਖਡੂਰ ਸਾਹਿਬ ਦੀ ਕਾਰਗੁਜ਼ਾਰੀ ਪੂਰੇ ਤਰ੍ਹਾਂ ਠੱਪ ਹੋਣ ਦੇ ਹਵਾਲੇ ਦਿੱਤੇ ਨੇ ਹੋਰ ਕੀ ਕੁਝ ਦਲੀਲ ਅਮਰਿਤਪਾਲ ਸਿੰਘ ਦੇ ਵੱਲੋਂ ਦਿੱਤੀ ਗਈ ਆ ਉਹਨਾਂ ਦੇ ਵਕੀਲ ਈਮਾਨ ਸਿੰਘ ਖਾਰਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਉਹਨਾਂ ਤੋਂ ਜਾਣਦੇ ਆ ਖਾਰਾ ਸਾਹਿਬ ਅੱਜ ਜੋ ਐਮਪੀ ਅਮਰਿਤਪਾਲ ਸਿੰਘ ਜੀ ਦੀ ਪੇਸ਼ੀ ਹੋਈ ਹੈ ਤੇ ਕੀ ਕੁਛ ਉਹਨਾਂ ਨੇ ਆਪਣੇ ਪੱਖ ਰੱਖੇ ਆ ਜੀ ਵੀਡੀਓ ਕਾਨਫਰੈਂਸਿੰਗ ਰਾਹੀਂ ਜੋ ਪੇਸ਼ ਹੋਈ ਹੈ ਉਸ ਦੇ ਵਿੱਚ ਵੀ ਕੁਝ ਆਪਣੇ ਪੱਖ ਰੱਖੇ ਨੇ ਜੀ ਦੇਖੋ ਜੀ ਉਹਨਾਂ ਨੇ ਜੋ ਮੋਟੀਆਂ ਤਿੰਨ ਗੱਲਾਂ ਕੀਤੀਆਂ ਜੀ ਉਹਨਾਂ ਨੇ ਕਿਹਾ ਵੀ ਮੈਂ ਜੋ ਪਾਰਲੀਮੈਂਟ ਸੈਸ਼ਨ ਜਾਣਾ ਚਾਹਣਾ ਤੇ ਮੈਂ ਤਿੰਨ ਮੁੱਦੇ ਇਹ ਜੋ ਪਾਰਲੀਮੈਂਟ ਚੁੱਕਣਾ ਚਾਹਣਾ ਪਹਿਲਾ ਹੈਗਾ ਜੀ ਜੋ ਫਲੱਡ ਦਾ ਹੜ੍ਹਾਂ ਦਾ ਕਾਫੀ ਵੱਡਾ ਇਸ਼ੂ ਹੈ ਕਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਵਿੱਚ ਜੀ ਤੇ ਦੂਸਰਾ ਜਿਹੜਾ ਇਸ਼ੂ ਹੈਗਾ ਜੀ ਨਸ਼ੇ ਦਾ ਪ੍ਰਕੋਪ ਬਹੁਤ ਵੱਧਦਾ ਜਾ ਰਿਹਾ ਹੈ ਜੀ ਖਡੂਰਸਾ ਪਾਰਲੀਮੈਂਟਰੀ ਹਲਕੇ ਦੇ ਵਿੱਚ ਤੀਜਾ ਵੀ ਜੋ ਐਮਪੀ ਲੈਡ ਫੰਡ ਨਹੀਂ ਵਰਤੋਂ ਚਾਰੇ ਤੇ ਇਸ ਕਰਕੇ ਜਿਹੜੀ ਉਸ ਹਲਕੇ ਦੀ ਡਿਵੈਲਪਮੈਂਟ ਨਹੀਂ ਹੋ ਪਾਰੀ ਤਾਂ ਇਹ ਤਿੰਨ ਇਸ਼ੂ ਜਿਹੜੇ ਐਮਪੀ ਭਾਈ ਅਮਰਤਪਾਲ ਸਿੰਘ ਕਰਨਾ ਚਾਹੁੰਦੇ ਨੇ ਜੀ ਉਹ ਤੇ ਇਸ਼ੂ ਚੁਕਣਾ ਚਾਹੁੰਦੇ ਨੇ ਸਦਨ ਦੇ ਵਿੱਚ ਤੇ ਇਸ ਚੀਜ਼ ਦੇ ਸਬੰਧਤ ਉਹਨਾਂ ਨੇ ਜਿਹੜੀ ਗੱਲ ਆ ਉਹ ਰੱਖੀ ਹੈ ਜੀ ਤੇ ਹਾਈ ਕੋਰਟ ਦੇ ਵੱਲੋਂ ਮਾਨਯੋਗ ਹਾਈ ਕੋਰਟ ਦੇ ਵੱਲੋਂ ਕੀ ਇਸ ਤੇ ਪ੍ਰਤੀਕਿਰਿਆ ਦਿੱਤੀ ਗਈ ਹੈ ਅਗਲੀ ਪੇਸ਼ੀ ਪਾਈ ਗਈ ਹੈ ਜਿਸ ਨੂੰ ਕੱਲ ਕੱਲ ਤੇ ਪੇਸ਼ੀ ਰੱਖੀ ਗਈ ਹੈ ਕਿਉਂਕਿ ਸਟ੍ਰਾਈਕ ਕਰਕੇ ਅੱਜ ਜੋ ਪੰਜਾਬ ਸਰਕਾਰ ਵੱਲੋਂ ਵੀ ਕੋਈ ਉੱਥੇ ਪੇਸ਼ ਨਹੀਂ ਹੋਇਆ ਜੀ ਤੇ ਕੱਲ ਤੇ ਜਿਹੜਾ ਕੇਸ ਹੈ ਇਹ ਰੱਖਿਆ ਗਿਆ ਜੀ ਤੇ ਕੱਲ ਵੀ ਜੇ ਸਟ੍ਰਾਈਕ ਕੰਟੀਨਿਊ ਹੁੰਦੀ ਹੈ ਤਾਂ ਫਿਰ ਐਮਪੀ ਸਾਹਿਬ ਆਪਦੇ ਖੁਦ ਉੱਤੇ ਕੇਸ 'ਚ ਜਿਹੜੀ ਬਹਿਸ ਕਰਨ ਦੇ ਸਮਰੱਥ ਨੇ ਤੇ ਕੱਲ ਨੂੰ ਫਿਰ ਜਿਹੜੀ ਇਸ ਦੀ ਜੋ ਪੂਰੀ ਪ੍ਰਵਿ ਹੋਊਗੀ ਜੀ ਖਰਾ ਸਾਹਿਬ ਕਿਵੇਂ ਦੇਖਦੇ ਹੋ ਸਿਰਫ 3 ਦਿਨ ਬਾਕੀ ਰਹਿ ਗਏ ਨੇ ਉਹਨੂੰ ਤਰੀਕ ਨੂੰ ਅੱਜ ਦੇਖੋ ਅਸੀਂ ਤਾਂ ਪੈਰ ਵੀ ਪੂਰੀ ਕਰ ਰਹੇ ਆ ਜੀ ਕੱਲ ਦਾ ਦਿਨ ਵੀ ਸਟ੍ਰਾਈਕ ਕਰਕੇ ਨਹੀਂ ਕਾਰਵਾਈ ਹੋ ਸਕੀ ਅੱਜ ਵੀ ਸਟ੍ਰਾਈਕ ਕਰਕੇ ਤਰੀਕ ਪੈ ਜੀ ਪਰ ਚਲੋ ਐਂਟੀ ਸਾਹਿਬ ਕੋਲ ਵੀਡੀਓ ਕਾਨਫਰੈਂਸਿੰਗ ਥਰੂ ਪੇਸ਼ ਹੋਏ ਤੇ ਜੇ ਅੱਗੇ ਵੀ ਚਲੋ ਇਹ ਕੋਈ ਨਹੀਂ ਹੁੰਦੀ ਤਾਂ ਦੇਖੋ ਹੁਣ ਅੱਜ ਅੱਗੇ ਬਜਟ ਸੈਸ਼ਨ ਆਉਣ ਵਾਲਾ ਤਾਂ ਬਜਟ ਸੈਸ਼ਨ ਵਿੱਚ ਕਰਾਂਗੇ ਜੀ ਜੇ ਉਹ ਤਾਂ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਪਹੁੰਚ ਕਰ ਸਕਦੇ ਸੀ ਪਰ ਹੁਣ ਦੇ ਨਹੀਂ ਬੜੇ ਥੋੜੇ ਰਹਿ ਗਏ ਨੇ ਨਹੀਂ ਤਾਂ ਬਜਟ ਸੈਸ਼ਨ ਵਿੱਚ ਇਹ ਕਰਾਂਗੇ ਜੀ ਠੀਕ ਹੈ ਜੀ ਤੇ ਕੀ ਉਮੀਦ ਲੱਗਦੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪਾਸ਼ਨ ਦੇਣ ਦੀ ਇਜਾਜ਼ਤ ਮਿਲ ਜਾਏਗੀ ਜੀ ਜੀਰ ਅੱਬ ਦੇ ਆਸਰੇ ਹੈ ਜੀ ਪਰ ਅਸੀਂ ਆਪਦੀ ਪੂਰੀ ਜਿਹੜੀ ਪੈਰਵੀਅ ਕਰ ਰਹੇ ਹਾਂ ਲੜਾਈ ਲੜ ਰਹੇ ਹਾਂ ਤੇ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਅਹ ਕਹਰਾ ਸਾਹਿਬ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਆਪਣਾ ਅੱਜ ਕੀ ਪੱਖ ਰੱਖਿਆ ਗਿਆ ਪਿਛਲੀ ਵਾਰ ਉਹਨਾਂ ਦਾ ਆ ਦੇਖੋ ਉਹਨਾਂ ਨੇ ਜੋ ਵੀ ਕਿਹਾ ਸਾਡੀ ਮਜਬੂਰੀ ਜਾਰ ਕੀ ਥੀ ਸਾਰੇ ਆਣੇ ਵੀ ਸਟ੍ਰਾਈਕ ਕਰਕੇ ਅਸੀਂ ਜਿਹੜਾ ਪੇਸ਼ ਨਹੀਂ ਹੋ ਸਕਦੇ ਜੀ ਇਸ ਕਰਕੇ ਵੀ ਕੱਲ ਤੱਕ ਰੱਖ ਦਿੱਤਾ ਗਿਆ ਹਾਂਜੀ ਠੀਕ ਹੈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ ਵਕੀਲਾਂ ਦੇ ਹੜਤਾਲ ਦੇ ਚੱਲਦੇ ਹੋਣ ਸੁਣਵਾਈ ਦੌਰਾਨ ਦਲੀਲਾਂ ਪੂਰੀ ਨਹੀਂ ਹੋ ਸਕਿਆ ਇਸ ਸਬੰਧੀ ਅਮਰਿਤਪਾਲ ਦੇ ਵਕੀਲ ਈਮਾਨ ਸਿੰਘ ਖਾਰਾ ਨੇ ਦੱਸਿਆ ਕਿ ਹੋਰ ਵਕੀਲ ਹਾਜ਼ਰ ਨਾ ਹੋਣ ਕਰਕੇ ਅਦਾਲਤ ਦੇ ਵੱਲੋਂ ਇਸ ਮਾਮਲੇ ਦੀ ਸੁਣਵਾਈ ਕੱਲ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ ਹੜਤਾਲ ਕਾਰਨ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਅੱਜ ਕੋਈ ਵੀ ਦਲੀਲ ਅਦਾਲਤ ਦੇ ਵਿੱਚ ਨਹੀਂ ਦਿੱਤੀ ਗਈ ਹੈ ਇਸ ਤੋਂ ਪਹਿਲਾਂ ਹੋਈਆਂ ਪੇਸ਼ੀਆਂ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਅਮਰਿਤਪਾਲ ਦੀ ਪਟੀਸ਼ਨ ਰੱਦ ਕਰਨ ਦੀ ਮੰਗ ਕਰਦਿਆਂ ਕਿਹਾ ਗਿਆ ਸੀ ਕਿ ਅਮਰਿਤਪਾਲ ਸਿੰਘ ਦਾ ਇੱਕ ਭੜਕਾਉ ਉਪਾਸ਼ਨ ਪੰਜਾਬ ਦੇ ਪੰਜ ਦਰਿਆਵਾਂ ਦੇ ਪਾਣੀਆਂ ਨੂੰ ਅੱਗ ਲਗਾ ਸਕਦਾ ਹੈ ਤੇ ਉਸ ਤੋਂ ਬਾਅਦ ਅਮਰਿਤਪਾਲ ਸਿੰਘ ਦੀ ਅਗਲੀ ਪੇਸ਼ੀ ਤੇ ਉਹਨਾਂ ਤੇ ਇਲਜ਼ਾਮ ਲਗਾਉਂਦੇ ਆ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਮਰਿਤਪਾਲ ਸਿੰਘ 15 ਬੰਦਿਆਂ ਨੂੰ ਮਾਰਨ ਪੀ ਪਲੈਨਿੰਗ ਕਰ ਰਿਹਾ ਇਹ ਇਲਜ਼ਾਮ ਵੀ ਪੰਜਾਬ ਸਰਕਾਰ ਦੇ ਵਕੀਲਾਂ ਦੇ ਵੱਲੋਂ ਅਮਰਿਤਪਾਲ ਸਿੰਘ ਤੇ ਲਗਾਏ ਗਏ ਸਨ ਹੁਣ ਸੰਸਦ ਤੇ ਸਰਦਰੁੱਤ اجلاس ਦੇ ਸਿਰਫ 3 ਦਿਨ ਬਾਕੀ ਨੇ 19 ਦਸੰਬਰ ਆਖਰੀ ਦਿਨ ਹੈ ਪਲਕੇ ਮੁਰ ਤੋਂ ਅਮਰਿਤਪਾਲ ਸਿੰਘ ਦੀ ਪੇਸ਼ੀ ਹੋਵੇਗੀ ਦੇਖਣਾ ਹੋਵੇਗਾ ਕਿ ਹੁਣ ਪੰਜਾਬ ਸਰਕਾਰ ਕੀ ਦਲੀਲ ਦੇਵੇਗੀ ਅਤੇ ਅਮਰਿਤਪਾਲ ਸਿੰਘ ਆਪਣਾ ਕੀ ਪੱਖ ਰੱਖਣਗੇ ਮਾਨਯੋਗ ਅਦਾਲਤ ਅਮਰਿਤਪਾਲ ਸਿੰਘ ਦੀ ਪੈਰੋਲ ਤੇ ਹੁਣ ਕੀ ਫੈਸਲਾ ਸੁਣਾਏਗੀ ਇਹ ਕੱਲ ਤੱਕ ਦੇਖਣਾ ਹੋਵੇਗਾ